ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਬਈ, ਬਾਕੀ ਵੱਛੀਆਂ ਨੇ ਬਾਈ ਕੋਲੇ, ਤੇ ਦੋ ਗਾਵਾਂ ਤਾਜ਼ੀਆਂ ਸੂਈਆਂ, ਇੱਕ ਗੱਭਣ ਆ ਬਈ, ਸੂਣ ਵਾਲੀ ਆ, ਥੋੜੇ ਦਿਨ ਲੈਂਦੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ ਜੀ।
ਠੀਕ ਹੈ ਬਾਈ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਜਸਵਿੰਦਰ ਸਿੰਘ ਜੀ, ਪਿੰਡ ਧੂੜਗੁਰਨ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਨਿਹਾਲ ਸਿੰਘ ਵਾਲਾ ਜੀ ਕਿਲੋਮੀਟਰ ਤੇ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਸਤਾਨਵੇਂ ਸਤਾਨਵੇਂ ਜ਼ੀਰੋ ਜ਼ੀਰੋ ਪੰਤਾਲੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇਖਦੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਹੋ ਗਿਆ ਜੀ ਅੱਜ ਚੌਥਾ ਪੰਜਵਾਂ ਦਿਨ ਹੈ ਜੀ।
ਠੀਕ ਆ। ਬੱਚਾ ਕੀ ਆ ਬਾਈ ਮਗਰ?
ਬੱਚਾ ਜੀ ਮਗਰ ਨਾਲ ਦਾ ਨਾਲ ਹੀ ਹੈ ਜੀ।
ਬੱਚਾ ਬਾਈ। ਤੇ ਕਿੰਨੇ ਬੌਲੇ ਤੇ ਆ ਹੁਣ?
ਹਾਂਜੀ, ਹੁਣ ਹੈਗਾ ਜੀ ਇਹਦੇ ਥੱਲੇ ਤਕਰੀਬਨ ਬਾਰਾਂ ਕੁ ਜੀ।
ਬੌਲਾ ਕਿੰਨਾ ਹੁਣ? ਠੀਕ ਆ।
ਹਾਂਜੀ, ਅਸ ਨਾੜਗਾ ਨਾਲ ਹੀ ਹੈ ਜੀ।
ਹਾਂ, ਨਾੜੂਆ ਨਾਲ ਹੀ ਆ। ਠੀਕ ਆ ਬਾਈ, ਓਕੇ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਥਣ ਥੁਣ ਚੰਗਾ ਲੱਗਿਆ। ਚਵਾਈ ਕਿਵੇਂ ਆ ਬਾਈ?
ਚਵਾਈ ਦੀ ਬਹੁਤ ਵਧੀਆ ਜੀ।
ਇੱਕ ਨੰਬਰ ਆ ਬਾਈ।
ਹਾਂਜੀ, ਬਿਨਾਂ ਬੱਚੇ ਤੋਂ ਜੇ ਮਰਜ਼ੀ ਚੋਈ ਜਾਵੇ।
ਠੀਕ ਆ। ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਬਿਨਾਂ ਬੱਚੇ ਤੋਂ ਜਿਵੇਂ ਮਰਜ਼ੀ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਆਰਡਰ ਚੰਗਾ ਤੇ ਸੂਈ ਸਵਾਈ ਆ, ਬੱਚਾ ਮਗਰ ਬੱਚਾ ਹਨਾ ਬਾਈ।
ਹਾਂਜੀ, ਬੱਚਾ।
ਤੇ ਕੀ ਮੁੱਲ ਆ ਭਰਾ ਦਾ?
ਇਹਦਾ ਚੁਰੰਜਾ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ ਬਾਈ?
ਮਾਨਤਾ ਹੋ ਜੀ।
ਠੀਕ ਆ, ਚੁਰੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚਵਾਈ ਚਵਾਈ ਬਾਈ ਕਹਿੰਦਾ ਠੰਡੀ ਸੀਲ ਆ, ਬਿਨਾਂ ਬੱਚੇ ਤੋਂ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ, ਕਹਿੰਦੀ ਗਰਮ ਵਾਲੀ ਕੁਛ ਨਹੀਂ। ਥਣ ਬਹੁਤ ਚੰਗਾ ਬਾਈ, ਨੇੜ ਤੋਂ ਚੈੱਕ ਕਰ ਲਓ, ਨਾੜਾਂ ਨੂੜਾਂ ਵੀ ਚੰਗੀਆਂ ਨੇ। ਮੁੱਲ ਚੁਰੰਜਾ ਹਜ਼ਾਰ ਰੁਪਇਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ।
ਆਹ ਸੀਲ ਠੰਡੀ ਬਹੁਤ ਹੈ ਜੀ।
ਠੀਕ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ।
ਹਾਂਜੀ, ਜਿਵੇਂ ਮਰਜ਼ੀ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਦੂਜਾ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਜੀ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ।
ਹਾਂਜੀ, ਬੱਚੀ ਹੈ ਜੀ।
ਬੱਚਾ ਕੀ ਆ ਬਾਈ ਮਗਰ? ਬੱਚੀ ਆ ਨਾ, ਜਰਸੀ ਆ ਬੱਚੀ?
ਹਾਂਜੀ, ਸਾਹੀਵਾਲ ਜੀ ਕ੍ਰੋਸ।
ਠੀਕ ਆ, ਸਾਹੀਵਾਲ ਨਾਲ ਕ੍ਰਾਸ ਜੀ ਆ ਬਾਈ ਬੱਚੀ ਮਗਰ।
ਹਾਂਜੀ,
ਤੇ ਕਿੰਨੇ ਬੋਲੇ ਤੇ ਹੁਣ ਬੈੜ?
ਇਹ ਜੀ ਹੈਗੀ ਪੰਦਰਾਂ ਸੋਲਾਂ ਲੀਟਰ ਤੇ ਹੈਗੀ, ਪੰਦਰਾਂ ਸੋਲਾਂ ਲੀਟਰ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ
ਆਰਡਰ ਚੰਗਾ, ਥੋੜੀ ਜਿਹੀ ਆਰਡਰ ਦੀ ਧੱਕ ਮੂੰਹ ਨੂੰ ਆ ਬਾਈ। ਕੱਦ ਠੀਕ ਆ ਤੇ ਮੂੰਹ ਚੌੜੀ ਚੂੜੀ ਬਹੁਤ ਆ ਨਾ ਬੈੜ, ਰਾਜੀ ਰੂਜੀ ਚੰਗੀ ਆ ਤੇ ਫੇਸ ਬੜਾ ਚੰਗਾ ਬਾਈ।
ਹਾਂਜੀ ਹਾਂਜੀ
ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਦੀ ਬਹੁਤ ਵਧੀਆ ਜੀ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਇਹਦਾ ਜੀ ਹੈਗਾ ਉਨਾਹਠ ਹਜ਼ਾਰ ਜੀ।
ਉਨਾਹਠ ਹਜ਼ਾਰ ਜੀ, ਮਾਨਤਾਨ ਹੋ ਜਾਊਗਾ। ਇੱਕ ਘੱਟ ਸੱਠ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ,
ਚੰਗੀ ਆ ਬੜ, ਰਾਜੀ ਰੂਜੀ ਚੰਗੀ ਆ, ਕੱਦ ਵੱਡ ਚੰਗਾ, ਪ੍ਰਿੰਟ ਚੰਗਾ, ਫੇਸ ਬਿਊਟੀ ਵੀ ਚੰਗੀ ਆ। ਬਾਕੀ ਤੋਰਾ ਤਾਰਾ ਕਰਮਾਈ ਦਾ ਚੰਗਾ ਗਾ।
ਹਾਂ, ਪੱਕੇ ਤੇ ਛੇਤੀ ਆਉਂਦੀ ਨਹੀਂ, ਕੱਚੇ ਤੇ ਭਾਲਦੀ ਹੈ।
ਲਿਆ ਬਾਈ। ਅੱਛਾ,
ਹੱਤ
ਤੋਰਾ ਤਾਰਾ ਚੰਗਾ ਬਾਈ, ਬੈੜ ਦਾ ਅਡਰ ਵੀ ਚੰਗਾ, ਥਣ ਬਹੁਤ ਚੰਗਾ ਲੱਗਿਆ। ਚਵਾਈ ਚੂਈ ਚੰਗੀ ਹੈ ਵੀਰੇ?
ਚਵਾਈ ਦੀ ਬਹੁਤ ਵਧੀਆ ਜੀ।
ਠੰਡੀ ਸੀਲ ਆਉ?
ਹਾਂਜੀ, ਪੂਰੀ ਠੰਡੀ।
ਠੀਕ ਆ, ਠੰਡੀ ਸੀਲ ਆ ਬਾਈ ਕਹਿੰਦਾ, ਚਵਾਈ ਚੂਈ ਓਕੇ ਆ ਬਾਈ। ਮੁੱਲ ਦਾ ਉਣਾਹਠ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ।
ਬਿਨਾਂ ਬਿਨਾਂ ਬੱਚੀ ਤੋਂ ਚੋਈ ਚਲੋ ਜੀ, ਕੋਈ ਦਿੱਕਤ ਨਹੀਂ।
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ?
ਇਹ ਗੱਭਣ ਆ ਜੀ, ਦੂਜੇ ਸੂਏ।
ਦੂਜਾ ਸੂਆ ਸੂੰਦੀ ਹੈ।
ਸੀਲ ਵੀ ਬਹੁਤ ਆਈ ਜਿਵੇਂ ਮਰ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੱਚੀ ਕੱਚੀ ਢਿੱਲਾਂ ਬਹੁਤ ਪਈਆਂ ਬਾਈ।
ਹਾਂਜੀ, ਹਫ਼ਤੇ ਦੀ ਕੱਚੀ ਆਈ ਹੈ।
ਕਿੰਨੇ ਕੁ ਦਿਨ ਲੈਂਦੀ ਹੈ ਵੀਰੇ? ਹਫ਼ਤੇ ਦੀ ਕੱਚੀ ਹੈ। ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਹਾਂਜੀ, ਜਿਵੇਂ ਜਿਵੇਂ ਕਰਦਾ ਹੀ ਦੇਣਾ ਚਾਹੀਦਾ ਵੀ।
ਦੁੱਧ ਕਿੰਨਾ ਦੇ ਦੂ? ਹੂੰ, ਕੱਦ ਦੇ ਹਿਸਾਬ ਨਾਲ ਬਾਈ ਕਹਿੰਦਾ ਵੀਹ ਕੁ ਲੀਟਰ ਦੁੱਧ ਦੀ ਇਹ ਤੋਂ ਉਮੀਦ ਕਰਾਂਗੇ। ਤੋਰਾ ਤਾਰਾ ਚੰਗਾ, ਕੱਦ ਫੁੱਲ ਆ ਬਾਈ, ਕੱਦ ਫੁੱਲ ਆ, ਥਣ ਬਹੁਤ ਚੰਗਾ ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਚੰਗੀਆਂ ਨੇ ਕਰਮ, ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ।
ਬਾਕੀ ਸੀਲ ਬਹੁਤ, ਜਿਵੇਂ ਮਰਜ਼ੀ ਐ ਖਿੱਚੀ ਚਲੋ। ਹਾਂਜੀ ਹਾਂਜੀ, ਜਿਵੇਂ ਮਰਜ਼ੀ ਧਾਰਾਂ ਮਾਰੀ ਚਲੋ, ਕੋਈ ਦਿੱਕਤ ਨਹੀਂ।
ਠੀਕ ਆ ਬਾਈ। ਹੂੰ, ਤੇ ਮੁੱਲ ਭਰਾ ਇਹਦਾ
ਇਹਦਾ ਹੈਗਾ ਜੀ ਬਾਹਠ ਹਜ਼ਾਰ, ਮਾਨਤਾਨ ਹੋ ਜੂਗੀ।
ਮਾਨਤਾਨ ਹੋ ਜੂ ਬਾਈ? ਠੀਕ ਆ, ਬਾਹਠ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਮੁੱਲ ਜਾਇਜ਼ ਰੱਖਿਆ ਬਾਈ ਨੇ, ਨਾੜਾਂ ਨੂੜਾਂ ਚੰਗੀਆਂ, ਥਣ ਥੁਣ ਚੰਗਾ ਗਾ ਬਾਈ। ਜਰਸੀ ਆ ਬਾਈ, ਤਾਜੀ ਸੂਈ ਵੀ ਆ ਤੇ ਥਣ ਥੁਣ ਚੰਗਾ। ਇੱਕ ਆ ਬੈੜ ਬਾਈ ਤਾਜੀ ਸੂਈ ਦੱਸਦਾ ਬਾਈ, ਬੱਚਾ ਮਗਰ ਵੱਛੀ ਆ ਤੇ ਗੱਬਣਾ ਬੈੜ। ਬਾਕੀ ਵੱਛੀਆਂ ਦਿਖਾ ਦਿੰਦੇ ਆ। ਛੇ ਵੱਛੀਆਂ ਨੇ ਬਾਈ ਕੋਲੇ। ਬਾਈ ਕਿੰਨੀ ਕਿੰਨੀ ਕੁ ਉਮਰ ਐਸਟੀਮੇਟ ਜੀ ਇਹਨਾਂ ਦੀ?
ਐਸਟੀਮੇਟ ਜੀ ਜਿਵੇਂ
ਉਹ ਸਿਰੇ ਵਾਲੀ ਵੱਛੀ ਦੀ ਕਿੰਨੀ ਕੁ ਉਮਰ ਆ?
ਉਹ ਤਾਂ ਜੀ ਹੈਗੀ ਤਕਰੀਬਨ ਦੋ ਮਹੀਨਿਆਂ ਦੀ।
ਦੋ ਮਹੀਨਿਆਂ ਦੀ ਆ ਹਨਾ।
ਹਾਂਜੀ, ਇਹ ਚਾਰ ਕੁ ਮਹੀਨੇ ਦੀ।
ਠੀਕ ਆ। ਆਹ ਕਿੰਨੇ ਕੁ ਟਾਈਮ ਦੀ ਆ ਬਾਈ? ਚਾਰ ਮਹੀਨਿਆਂ ਦੀ। ਆ ਤਿੰਨ ਨੰਬਰ ਵਾਲੀ ਬਾਈ?
ਇਹ ਹੈਗੀ ਜੀ ਅੱਠ ਕੁ ਮਹੀਨੇ ਦੀ।
ਅੱਠ ਮਹੀਨਿਆਂ ਦੀ। ਆ ਐਰ ਸ਼ਹਿਰ ਬਾਈ?
ਐ ਸਰ ਇਹ ਹੈਗੀ ਪੰਜ ਮਹੀਨੇ ਦੀ।
ਪੰਜ ਮਹੀਨਿਆਂ ਦੀ। ਠੀਕ ਆ ਬਾਈ, ਇਹਨਾਂ ਦੋਨਾਂ ਦੀ ਉਮਰ ਵੀਰੇ ਕਿੰਨੀ ਕੁ ਉਮਰ ਹੈ?
ਹੈ ਆ ਢਾਈ ਕੁ ਮਹੀਨੇ ਦੀ।
ਠੀਕ ਆ, ਪਰਲੀ ਡੇਢ ਕੁ ਦੀ।
ਉਹ ਡੇਢ ਕੁ ਦੀ ਹੈ ਜੀ।
ਕੀ ਮੁੱਲ ਵਾੜੀ ਆ ਬਾਈ ਇਹਨਾਂ ਦਾ?
ਮੁੱਲ ਬੜੀ ਕਰ ਲਾਂਗੇ ਫੋਨ ਤੇ ਜੀ ਇਹਨੂੰ।
ਆ ਜੈ ਜੀ ਹੋਊਗਾ।
ਜੈ ਜੀ ਹੋਊਗਾ ਜੀ।
ਠੀਕ ਆ।
ਉਹ ਜਿਵੇਂ ਐਰ ਸ਼ਹਿਰ ਆ ਗਈ ਆ, ਜਰਸੀ ਆ ਗਈ ਜੀ ਕ੍ਰੋਸ।
ਹੂੰ, ਠੀਕ ਆ।
ਹਾਂਜੀ, ਆ ਗਈ ਐਰ ਸ਼ਹਿਰ ਜੀ।
ਤੇ ਆਹ ਸ਼ਹਿਰ ਆ ਗਈ।
ਆ ਥਾਂ ਤੁਹਾਨੂੰ ਬਹੁਤ ਵਧੀਆ ਜੀ।
ਹੂੰ, ਠੀਕ ਆ। ਝੋਲੀ ਚੰਗੀ ਆ, ਝੋਲੀ ਚੰਗੀ ਆ ਹਨਾ।
ਹਾਂਜੀ ਹਾਂਜੀ, ਇਹ ਐਚ ਐਫ ਚ ਆ ਗਈ ਜੀ।
ਤੇ ਆ ਵੀ ਚੰਗੀ ਆ ਹਨਾ ਬੱਚੀ ਤਾਂ, ਐਚ ਐਫ ਚ ਆ ਗਈ। ਆਹ ਬਾਈ ਸਾਹੀਵਾਲ ਚ, ਤੇ ਆਹ ਐਚ ਐਫ ਚ ਆ ਗਈ ਹਨਾ।
ਇਹ ਸਾਹੀਵਾਲ ਚ ਜੀ। ਹਾਂਜੀ, ਉਹ ਵੀ ਐਚ ਐਫ ਚ ਆ ਗਈ। ਹਾਂਜੀ
ਤੇ ਮੁੱਲ ਆ ਜਿਹੜੇ ਬਾਈ ਕਹਿੰਦਾ ਫੋਨ ਤੇ ਕਰ ਲੈਣ, ਮੁੱਲ ਆ ਜਿਹੜੇ ਵੱਛੀਆਂ ਦੇ ਹਿਸਾਬ ਨਾਲ ਜਾਇਜ਼ ਹੀ ਹੋਣਗੇ। ਤੇ ਮਾਂ ਦੇ ਦੁੱਧ ਦਾ ਰਿਕਾਰਡ ਪਤਾ ਕੁਛ ਬਾਈ?
ਹਾਂਜੀ, ਇਹ ਤਾਂ ਸੀਗਾ ਛੱਬੀ ਕੁ ਲੀਟਰ।
ਕਿੰਨਾ ਕੁ ਬਾਈ? ਛੱਬੀ ਲੀਟਰ।
ਹਾਂਜੀ, ਪਹਿਲਾਂ ਦੂਜੇ ਸੂਏ ਵੇਚਤੀ ਸੀਗਾ, ਵੱਛੀ ਲਾ ਲਈ ਸੀ।
ਠੀਕ ਆ, ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।